Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਵਿਜੀਲੈਂਸ ਵਿਭਾਗ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਐਮਰਜੈਂਸੀ ਦੇ ਡਾਕਟਰ ਰਿਸ਼ਵਤ ਦੇ ਮਾਮਲੇ ਵਿੱਚ ਹਿਰਾਸਤ ਵਿੱਚ ਲਿਆ ਗਿਆ। ਜਾਣਕਾਰੀ ਦਿੰਦੇ ਹੋਏ ਸ਼ਿਕਾਇਤਕਰਤਾ ਨੇ ਦੱਸਿਆ ਕਿ ਉਸ ਦੇ ਕੰਮ ਕਰਨ ਵਾਲੇ ਇੱਕ ਵਰਕਰ ਦੇ ਸੱਟ ਲੱਗ ਗਈ ਸੀ ਤੇ ਜਦੋਂ ਐਮਰਜੈਂਸੀ ਹਸਪਤਾਲ ਵਿੱਚ ਲੈ ਕੇ ਆਂਦਾ ਤਾਂ ਡਾਕਟਰ ਵੱਲੋਂ ਕਾਰਵਾਈ ਕਰਨ ਦੇ ਲਈ ਪੈਸਿਆਂ ਦੀ ਮੰਗ ਕੀਤੀ ਗਈ। ਉਹਨਾਂ ਤੋਂ ਬਾਰਾਂ ਹਜ਼ਾਰ ਦੀ ਮੰਗ ਕੀਤੀ ਗਈ ਹੈ ਤੇ ਦਸ ਹਜ਼ਾਰ ਵਿੱਚ ਸੈਟਿੰਗ ਹੋ ਗਈ ਸੀ। ਉਹਨਾਂ ਨੇ ਕਿਹਾ ਕਿ ਬੀਤੇ ਕੱਲ ਉਹਨਾਂ ਤੋਂ ਪੰਜ ਹਜ਼ਾਰ ਰੁਪਇਆ ਲੈ ਲਿਆ ਗਿਆ ਸੀ ਤੇ ਅੱਜ ਦੁਬਾਰਾ ਪੰਜ ਹਜ਼ਾਰ ਰੁਪਇਆ ਦਿੱਤਾ ਗਿਆ, ਜਿਸ ਦੇ ਮਾਮਲੇ ਵਿੱਚ ਵਿਜੀਲੈਂਸ ਨੂੰ ਨਾਲ ਲੈ ਕੇ ਉਸ ਤੇ ਕਾਰਵਾਈ ਕੀਤੀ ਗਈ ਤੇ ਵਿਜੀਲੈਂਸ ਵਿਭਾਗ ਦੇ ਜਿੱਥੇ ਡਾਕਟਰ ਨੂੰ ਹਿਰਾਸਤ ਵਿੱਚ ਲਿਆ, ਉੱਥੇ ਹੀ ਨਾਲ ਉਹਨਾਂ ਦੇ ਸਹਾਇਕ ਹੈ, ਕਿਉਂਕਿ ਉਸ ਸਹਾਇਕ ਨਾਲ ਹੀ ਗੱਲਬਾਤ ਕੀਤੀ ਗਈ ਸੀ ਤੇ ਸਹਾਇਕ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਜਿਹੜੀ ਪੈਸੇ ਦੀ ਮੰਗ ਕੀਤੀ ਗਈ ਸੀ ਤੇ ਡਾਕਟਰ ਨੂੰ ਪੰਜ ਹਜ਼ਾਰ ਰੁਪਇਆ ਦਿੱਤਾ ਗਿਆ ਸੀ। ਵਿਜੀਲੈਂਸ ਵਿਭਾਗ ਨੇ ਕਾਰ- ਕਾਰਵਾਈ ਕਰਦੇ ਹੋਏ ਜਿੱਥੇ ਡਾਕਟਰ ਨੂੰ ਗ੍ਰਿਫਤਾਰ ਕੀਤਾ, ਉੱਥੇ ਹੀ ਨਾਲ ਉਹਨਾਂ ਦੇ ਸਹਾਇਕ ਨੂੰ ਵੀ ਗ੍ਰਿਫਤਾਰ ਕੀਤਾ। ਡੀਐਸਪੀ ਕੁਲਵੰਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਾਕੀ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਉੱਥੇ ਹੀ ਸ਼ਿਕਾਇਤਕਰਤਾ ਵੱਲੋਂ ਕੀ ਕਿਹਾ ਜਾ ਰਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਤੇ ਡੀਐਸਪੀ ਵਿਜੀਲੈਂਸ ਵਿਭਾਗ ਦੇ ਕੁਲਵੰਤ ਸਿੰਘ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ ਇਸ ਦਾ?
ਨਿਰਮਲ ਸਿੰਘ ਹੈ ਜੀ, ਪਿੰਡ ਗੁਰੂਸਰ ਸੈਣੇ।
ਕੀ ਮਾਮਲਾ ਹੈ ਸਾਰਾ ਜਿਹੜਾ?
ਮਾਮਲਾ ਐ ਜੀ, ਮੇਰੇ ਸੀਰੀ ਦੇ ਕੱਲ ਸੱਟਾਂ ਮਾਰੀਆਂ, ਪਾਣੀ ਲਾਉਣ ਗਿਆ ਸੀ ਉੱਥੇ ਫੁੱਲੋ ਮਿੱਟੀ ਤੇ ਉਹ ਨਾ ਕਿ ਸੱਟਾਂ ਮਾਰ ਕੇ ਮੈਂ ਦਾਖਲ ਕਰ- ਇਹਨੂੰ ਇੱਥੇ ਬਠਿੰਡੇ ਸਿਵਲ ਹਸਪਤਾਲ ਲਿਆਂਦਾ ਸੀ ਤੇ ਅਸੀਂ ਡਾਕਟਰ ਸਾਹਿਬ ਨੂੰ ਮਿਲੇ। ਡਾਕਟਰ ਸਾਹਿਬ ਨੂੰ ਅਸੀਂ ਕਿਹਾ ਵੀ ਇਹਦੇ ਸੱਟਾਂ ਮਾਰੀਆਂ। ਉਹ ਕਹਿੰਦਾ ਯਾਰ ਜੇ ਕੇਸ ਬਣਾਉ ਤਾਂ ਐਲਐਮਆਰ ਕੱਟਣੀ ਹੈ ਤਾਂ ਪੈਸੇ ਲੱਗਣਗੇ। ਮੈਂ ਯਾਰ ਪੈਸੇ ਕਾਹਦੇ ਲੱਗਦੇ, ਸਰਕਾਰੀ ਕੰਮ ਆ ਜੀ। ਕਹਿੰਦਾ ਨਹੀਂ ਫੇਰ ਨਹੀਂ ਮੈਂ ਦਾਖਲ ਉਹ ਨਹੀਂ ਕਰਦਾ ਜੀ। ਮੈਂ ਕਿਹਾ ਇਹ ਗਰੀਬ ਬੰਦਾ, ਇਹ ਕਿੱਥੋਂ ਦੇ ਦੂਗਾ ਜੀ ਪੈਸੇ? ਮੁੜ ਕੇ ਜੀ ਇਹਨੇ ਮੈਨੂੰ ਕਹਿੰਦਾ ਬਾਰਾਂ ਹਜ਼ਾਰ ਰੁਪਈਆ ਲੱਗੂਗਾ, ਨਾਲ ਇਹਦਾ ਸਹਾਇਕ ਵੀ ਸੀ, ਉਹ ਕਹਿੰਦਾ ਮੈਂ ਗੱਲ ਕਰਾਂ। ਮੈਂ ਕਿਹਾ ਵੇਖ ਲਓ ਯਾਰ ਗੱਲ ਕਰੋ, ਗਰੀਬ ਬੰਦਾ ਜੀ ਇਹ ਕਿੱਥੋਂ ਦੇ, ਮੰਗ ਕੇ ਲਿਆ ਕੇ ਦੇ ਕੇ ਦੇਣ। ਮੁੜ ਕੇ ਇਹਨੇ ਰਾਤ ਜਦੋਂ ਸਾਡੀ ਇਹਦੇ ਨਾਲ ਗੱਲਬਾਤ, ਪੰਜ ਹਜ਼ਾਰ ਦਾ ਇਹਨੇ ਰਾਤ ਲੈ ਲਿਆ ਜੀ ਸਾਡੇ ਤੋਂ। ਕਹਿੰਦਾ ਬਈ ਮੈਂ ਅਕਸਰੇ ਅਕਸਰੇ ਫੇਰ ਕਰਾਉਂਗਾ, ਮੈਨੂੰ ਪੈਸੇ ਤੜਕੇ ਦੇ ਦਿਓ ਜੀ। ਮੈਨੂੰ ਕਹਿੰਦਾ ਮੈਂ ਦੋ ਵਜੇ ਆਉਂਗਾ, ਉਦੋਂ ਪੰਜ ਹਜ਼ਾਰ ਰੁਪਈਆ ਲੈ ਕੇ ਆ ਜੀ। ਮੈਂ ਜੀ ਫਿਰ ਭਗਵੰਤ ਮਾਨ ਨੇ ਜਿਹੜੀ ਆਹ ਕਹਿੰਦੇ ਵੀ ਰਿਸ਼ਵਤ ਬੰਦ ਕਰੋ, ਮੈਂ ਜੀ ਇਹਨਾਂ ਵਿਜੀਲੈਂਸ ਦਫ਼ਤਰ ਜਾ ਲਿਆ। ਮੈਂ ਉਹਨਾਂ ਕੋਲ ਜਾ ਕੇ ਕਿਹਾ ਵੀ ਮੈਂ ਕਿਹਾ ਐਂ ਕਰਕੇ ਡਾਕਟਰ ਸਾਡੇ ਕਾਰਵਾਈ ਕਰਨ ਦੇ ਪੈਸੇ ਮੰਗਦਾ, ਕਿੱਥੋਂ ਦੇਵਾਂ ਜੀ? ਉਹਨਾਂ ਨੇ ਜੀ ਫਿਰ ਮੈਨੂੰ ਮੈਂ ਉਹਨਾਂ ਪੰਜ ਹਜ਼ਾਰ ਰੁਪਈਆ ਰੰਗੇ ਹੱਥੀਂ ਇਹਨੂੰ ਵੀ ਅੱਜ ਦੋ ਵਜੇ, ਕਹਿੰਦਾ ਮੈਂ ਦੋ ਵਜੇ ਆਉਂਗਾ ਉਦੋਂ ਨਾ ਕੀ ਆ ਜੀ। ਕਹਿੰਦਾ ਜੇ ਛੱਬੀ ਬਣਾਉਣੀ ਹੈ ਤਾਂ ਦੰਦ ਕੱਢ ਲਓ, ਕਹਿੰਦਾ ਇਹਦੀ ਸਾਰੀ ਰਿਕਾਰਡਿੰਗ ਆ ਸਾਡੇ ਕੋਲ। ਜੇ ਕਹਿੰਦਾ ਛੱਬੀ, ਮੈਂ ਕਿਹਾ ਛੱਬੀ ਦਾ ਕਿਉਂ ਬਣਾਈਏ, ਸਹੀ ਕੰਮ ਕਰ, ਜਿਹੜੇ ਉਹਦੇ ਕਈ ਮਾਰੀ ਉਹ ਜਾਂ ਤੂੰ ਕਾਰਵਾਈ ਪਾ ਦੇ। ਆਹ ਗੱਲ ਹੋਈ, ਇਹਨੇ ਪੰਜ ਹਜ਼ਾਰ ਤੜਕ ਕੱਲ੍ਹ ਲੈ ਲਏ, ਪੰਜ ਹਜ਼ਾਰ ਹੁਣ ਲੈ ਲਿਆ ਜੀ।
ਤੇ ਸਹੀ ਕੰਮ ਕਰਨ ਦੇ ਵੀ ਪੈਸੇ ਮੰਗਦੇ?
ਸਹੀ ਕੰਮ ਦੇ ਹੀ ਪੈਸੇ ਮੰਗਦੇ, ਦਾਖਲ ਹੀ ਨਹੀਂ ਕਰਦਾ, ਕਹਿੰਦਾ ਦਾਖਲ ਨਹੀਂ ਮੈਂ ਕਰਦਾ। ਇਹਦਾ ਰਿਕਾਰਡ ਮਗਰ ਵੀ ਮਾੜਾ ਹੀ ਹੈ ਜੀ ਡਾਕਟਰ ਦਾ ਜੀ। ਲੰਬੀ ਰਹਿ ਕੇ ਆਈ, ਉੱਥੇ ਵੀ ਲੋਕਾਂ ਦਾ ਰਿਕਾਰਡ ਮਾੜਾ, ਪੁੱਛ ਲਓ ਜਾ ਕੇ ਲੰਬੀ।
ਕੀ ਨਾਮ ਹੈ ਡਾਕਟਰ ਦਾ?
ਇਹ ਨਿੰਦਰਪਾਲ ਸਿੰਘ ਹੈ ਜੀ।
ਪੂਰਾ ਕੀ ਮਾਮਲਾ ਹੈ?
ਸਾਡੇ ਕੋਲ ਕੰਪਲੇਂਟ ਆਈ ਸੀਗੀ ਵੀ ਇੱਕ ਪੇਸ਼ੈਂਟ ਐਡਮਿਟ ਕੀਤਾ ਸੀ।
ਹਾਂ ਹਾਂ ਉਹ ਨਹੀਂ ਪਤਾ।
ਪੇਸ਼ੈਂਟ ਐਡਮਿਟ ਹੋਇਆ ਸੀਗਾ, ਉਸ ਪੇਸ਼ੈਂਟ ਦੀ ਐਮਐਲਆਰ ਕੱਟਣ ਦੇ ਸਬੰਧ ਦੇ ਵਿੱਚ ਜਿਹੜਾ ਐਮਐਲਆਰ ਕੱਟਤੀ ਸੀਗੀ, ਉਹਦੀ ਤਿੰਨ ਸੌ ਤੇਈ ਚੌਵੀ ਦੇ ਵਿੱਚ ਮਤਲਬ ਕਾਰਵਾਈ ਹੋਣੀ ਸੀਗੀ, ਬਟ ਇਹਨਾਂ ਨੇ ਉਸ ਬੰਦੇ ਤੋਂ ਰਿਸ਼ਵਤ ਦੀ ਮੰਗ ਕੀਤੀ ਸੀ ਦਸ ਹਜ਼ਾਰ। ਪਹਿਲੇ ਬਾਰਾਂ ਹਜ਼ਾਰ ਦੀ ਗੱਲ ਤੈਅ ਹੋਈ ਸੀ। ਉਸ ਤੋਂ ਬਾਅਦ ਅ, ਡਾਕਟਰ ਨਰਿੰਦਰ ਸਿੰਘ ਨੇ ਅ, ਗੱਲ ਹੋਈ ਜਦੋਂ ਇਹਨਾਂ ਨਾਲ, ਤੇ ਉਸ ਦੇ ਵਿੱਚ ਇਹਨਾਂ ਨੇ ਜਿਹੜਾ ਪੈਸਾ ਅ, ਪੰਜ ਹਜ਼ਾਰ ਰੁਪਇਆ ਤਾਂ ਪਹਿਲਾਂ ਲੈ ਲਿਆ ਸੀ ਉਹ ਤੋਂ ਕੱਲ੍ਹ ਪੱਚੀ ਤਰੀਕ ਨੂੰ ਜੀ, ਤੇ ਉਸ ਤੋਂ ਬਾਅਦ ਜਿਹੜੇ ਬਾਕੀ ਅੱਜ ਪੰਜ ਹਜ਼ਾਰ ਰੁਪਇਆ ਲੈਣਾ ਸੀਗਾ, ਉਹ ਪੰਜ ਹਜ਼ਾਰ ਲੈ- ਲੈਂਦੇ ਹੋਏ ਇਹਨਾਂ ਨੂੰ ਰੈੱਡ ਹੈਂਡਡ ਟਰੈਪ ਕੀਤਾ ਜੀ।
ਕੱਲੇ ਡਾਕਟਰ ਸਾਹਿਬ ਕੀ ਹੋਰ ਵੀ ਕੋਈ ਨਾਲ ਹੈ?
ਇਹਨਾਂ ਦੇ ਨਾਲ ਇੱਕ ਫੋਰਥ ਕਲਾਸ ਦਾ ਹੈਗਾ ਜੀ, ਇਹਨਾਂ ਦਾ ਸਵੀਪ ਉਹ ਹੈਗਾ ਸਫਾਈ ਕਰਮਚਾਰੀ ਹੈ, ਉਹਦੇ ਨਾਲ ਪਹਿਲਾਂ ਗੱਲ ਹੋਈ ਸੀਗੀ। ਬਾਅਦ ਦੇ ਵਿੱਚ ਪੈਸੇ ਜਿਹੜੇ ਨੇ ਉਹ ਡਾਕਟਰ ਸਾਹਿਬ ਨੇ ਖੁਦ ਫੜੇ ਨੇ।
ਗ੍ਰਿਫਤਾਰ ਦੋ ਕਿੱਥੇ ਕੀਤਾ ਜੀ?
ਦੋ ਕੀਤੇ ਨੇ ਜੀ।
ਇਹ ਸਰ ਡਾਕਟਰ ਸਾਹਿਬ ਜਿਹੜੇ ਤੁਸੀਂ ਸਫਾਈ ਕਰਮਚਾਰੀ, ਇਹ ਵੀ ਪੱਕਾ ਮੁਲਾਜ਼ਮ ਹੈ ਜੀ ਇੱਥੇ?
ਇਹ ਪੱਕਾ ਮੁਲਾਜ਼ਮ ਹੈ ਜੀ।
ਇਹਦੇ ਥਰੂ ਡਾਕਟਰ ਸਾਹਿਬ ਨੇ ਰਿਸ਼ਵਤ ਮੰਗੀ ਸੀ?
ਤਾਂ ਇਹਦੇ ਥਰੂ ਮੰਗੀ ਸੀ।
ਕੀ ਨਾਮ ਹੈ ਡਾਕਟਰ ਸਾਹਿਬ ਦਾ ਜੋ?
ਡਾਕਟਰ ਸਾਹਿਬ ਦਾ ਕੀ ਨਾਮ ਹੈ ਜੀ?
ਨਰਿੰਦਰ ਸਿੰਘ ਜੀ।
ਔਰ ਸਹਾਇਕ ਜਿਹੜਾ ਹੈ?
ਦੂਸਰਾ ਉਹਦਾ ਰਾਮ ਸਿੰਘ ਜੀ।
ਕਿਸ ਮਾਮਲੇ 'ਚ ਪੈਸੇ ਦੀ ਡਿਮਾਂਡ ਕੀਤੀ ਗਈ?
ਇਹਦਾ ਲਿਖਤ ਪੜਤ ਜਿਹੜੀ ਇਹਦੀ ਐਮਐਲਆਰ ਕੱਟੀ ਹੈਗੀ, ਐਮਐਲਆਰ ਦੇ ਵਿੱਚ ਇਹਨਾਂ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਇਸ ਕੋਈ ਸੈਕਸ਼ਨ ਵਾਧਾ ਕਰਨ ਵਾਸਤੇ ਜਾਂ ਉਹਦੀ ਤਿੰਨ ਸੌ ਛੱਬੀ ਵਾਸਤੇ ਗੱਲ ਕੀਤੀ ਸੀ ਇਹਨਾਂ ਨੇ, ਬਟ ਅਜੇ ਉਹ ਉਹ ਜੋ- ਕਿਉਂਕਿ ਉਹ ਅ, ਜਿਹੜਾ ਸੀਗਾ ਅ, ਮਦਈ ਸੀ, ਸਾਡੇ ਕੋਲ ਅਪਰੋਚ ਕੀਤਾ ਉਹਨੇ ਵੀ ਅ, ਜਿਹੜੇ ਸਾਡੇ ਐਡਮਿਟ ਕਰਕੇ ਉਹਦੇ ਤੇ ਸਾਡੇ ਤੋਂ ਰਿਸ਼ਵਤ ਦੀ ਡਿਮਾਂਡ ਕੀਤੀ ਜਾ ਰਹੀ ਹੈ। ਤਾਂ ਬਾਰਾਂ ਹਜ਼ਾਰ ਦੀ ਗੱਲ ਪਹਿਲਾਂ ਤੈਅ ਕੀਤੀ, ਬਾਅਦ ਦੇ ਵਿੱਚ ਬਾਰਾਂ ਤੋਂ ਬਾਅਦ ਦਸ ਦੇ ਉੱਤੇ ਇਹਨਾਂ ਨੇ ਓਕੇ ਕੀਤਾ। ਪੰਜ ਹਜ਼ਾਰ ਕੱਲ੍ਹ ਲੈ ਲਿਆ ਸੀਗਾ, ਉਹਦੇ ਵੀ ਜਿਹੜੇ ਨੋਟ ਹੈ ਸਾਡੇ ਕੋਲ ਹੁਣ ਇੱਥੇ ਹੀ ਰਿਕਵਰ ਹੋ ਗਏ ਆ। ਟੋਟਲ ਦਸ ਹਜ਼ਾਰ ਰਿਕਵਰੀ ਹੋਈ ਹੈ। ਪੰਜ ਹਜ਼ਾਰ ਜਿਹੜਾ ਪਹਿਲਾਂ ਲਿਆ ਸੀਗਾ, ਉਹਨਾਂ ਦੀ ਅਸੀਂ ਵੀਡੀਓ ਪਹਿਲਾਂ ਆਲਰੇਡੀ ਬਣਾਈ ਹੋਈ ਸੀ। ਜਿਹੜੇ ਨੰਬਰੀ ਨੋਟ ਅੱਜ ਰੈੱਡ ਹੈਂਡ ਟਰੈਪ ਹੋਇਆ ਡਾਕਟਰ ਸਾਹਿਬ ਨੇ, ਜਿਹੜੇ ਬਾਅਦ ਚ ਫੜੇ ਗਏ ਉਹ ਰੈੱਡ ਹੈਂਡ ਅੱਜ ਪੰਜ ਹਜ਼ਾਰ ਫੜਿਆ ਸੀ।
ਅੱਜ ਵੀ ਅੱਜ ਵੀ ਪੰਜ ਹਜ਼ਾਰ ਫੜੇ?
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਤੀ ਹੈ ਜੀ ਦੋ ਬੰਦਿਆਂ ਦੇ ਖਿਲਾਫ। ਇਹਨਾਂ ਦੇ ਅ, ਬਰ- ਬਾਕੀ ਜੋ ਮੌਕੇ ਤੇ ਅਸੀਂ ਕਾਰਵਾਈ ਕੀਤੀ ਹੈ, ਉਹ ਅਰੈਸਟ ਕਰ ਲਿਆ ਜੀ ਦੋਨਾਂ ਨੂੰ।
ਗਵਰਨਮੈਂਟ ਇਹਨਾਂ ਦੋ ਤੋਂ ਇਲਾਵਾ ਕੋਈ ਹੋਰ ਵੀ ਹੈ?
ਨਹੀਂ, ਹੋਰ ਨਹੀਂ, ਨਹੀਂ, ਹੋਰ ਨਹੀਂ ਹੈ।
ਅਹ,
ਫਿਲਹਾਲ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ, ਜੇ ਕੋਈ ਹੋਰ ਆਊਗਾ ਫਿਰ।
ਸਰ, ਇਹਦਾ ਆਪਣਾ ਕੱਲ ਕੋਰਟ 'ਚ ਪੇਸ਼ ਕੀਤਾ ਜਾਊਗਾ?
ਹਾਂਜੀ, ਕੱਲ ਨੂੰ ਕੋਰਟ 'ਚ।
ਪੁਲਿਸ ਰਿਮਾਂਡ।